ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai. ਤੇ ਅੱਜ ਆਪਾਂ ਇਹ ਜਿਹੜੀ ਵੀਡੀਓ ਸੀਗੀ, ਇਹ ਆਪਾਂ 2-3 ਦਿਨ ਪਹਿਲਾਂ ਪਾਈ ਸੀਗੀ। ਤੇ ਇਹ ਜਿਹੜੀ ਵੀਡੀਓ ਸੀਗੀ, ਆਪਾਂ ਇੱਕ ਤੇਲ ਬਣਾਇਆ ਸੀ, ਆਪਾਂ ਕੋਈ ਕਿਸੇ ਦਾ ਨੁਕਤਾ ਦੇਖ ਕੇ ਤਿਆਰ ਕੀਤਾ ਸੀਗਾ। ਇਹ ਤੇਲ ਹੈ ਵੀ ਜਿਹੜੇ ਚਿੱਟੇ ਵਾਲ ਨੇਗੇ ਉਹਨਾਂ ਨੂੰ ਕਾਲੇ ਕਰ ਦਿੰਦਾ ਹੈਗਾ। ਤੇ ਜਿਵੇਂ ਕਿ ਇਹ ਮਹਿੰਦੀ ਦੇ ਪੱਤੇ ਪਾਏ ਸੀ ਇਹਦੇ ਵਿੱਚ ਆਪਾਂ ਨੇ, ਕੜ੍ਹੀ ਪੱਤੇ ਦੇ, ਮਹਿੰਦੀ ਦੇ ਪੀਸ, ਮੇਥੀ ਦਾਣਾ ਤੇ ਜਿਹੜੀ ਸਰ੍ਹੋਂ ਦੇ ਤੇਲ ਦੀ ਉਹ ਹੁੰਦੀ ਹੈ, ਗਾਰ ਜਿਹੀ ਹੁੰਦੀ ਹੈ, ਉਹ ਪਾਈ ਸੀਗੀ, ਕਲੌਂਜੀ ਪਾਈ ਸੀ ਇਹਦੇ ਵਿੱਚ, ਸੁੱਕੀ ਹੋਈ ਮਹਿੰਦੀ ਦਾ ਪਾਊਡਰ ਪਾਇਆ ਸੀ, ਸਰ੍ਹੋਂ ਦਾ ਤੇਲ ਪਾਇਆ ਸੀ। ਤੇ ਇਹ ਲੋਹੇ ਦੇ ਬਰਤਨ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਸੀਗਾ ਜਿਹੜਾ ਇਹ ਤੇਲ ਸੀਗਾ। ਇਹਦੇ ਨਾਲ ਕਹਿੰਦੇ ਵੀ ਵਾਲ ਹੈਗੇ ਜਿਹੜੇ ਚਿੱਟੇ ਨੇਗੇ, ਉਹ ਕਾਲੇ ਹੋ ਜਾਂਦੇ ਨੇਗੇ। ਤੇ ਆਪਾਂ ਇਹ ਨੁਕਤਾ ਤਿਆਰ ਕੀਤਾ ਸੀ 1-2 ਦਿਨ ਪਹਿਲਾਂ ਤੇ ਵੀਡੀਓ ਪਾਈ ਸੀ ਆਪਾਂ, YouTube 'ਤੇ ਵੀ ਪਾਈ ਸੀਗੀ ਤੇ ਫੇਸਬੁੱਕ 'ਤੇ ਵੀ ਪਾਈ ਸੀਗੀ। ਤੇ ਆਪਾਂ ਇਹ ਤੇਲ ਬਣਾ ਕੇ ਤਿਆਰ ਕੀਤਾ ਸੀ। ਤੇ ਜਦੋਂ ਆਪਾਂ ਅੱਜ ਇਹਨੂੰ ਟਰਾਈ ਕੀਤਾ ਇੰਨੀ ਠੰਡ ਦੇ ਵਿੱਚ, ਮਤਲਬ ਕਿ ਵੀ 2 ਘੰਟੇ ਇਹਨੂੰ ਲਾ ਕੇ ਰੱਖਿਆ ਆਪਾਂ ਨੇ ਵਾਲਾਂ ਨੂੰ, ਤੇ ਵਾਲਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ ਹੈਗਾ ਗਾ। ਤੇ ਮੈਨੂੰ ਤਾਂ ਇਹ ਜਿਹੜਾ ਵੀਡੀਓ ਦੇਖੀ ਸੀ ਮੈਂ, ਬਿਲਕੁਲ ਫੇਕ ਹੀ ਲੱਗਦੀ ਹੈਗੀ। ਜਦੋਂ ਆਪਾਂ ਨੂੰ 100 ਚੋਂ 1% ਹੀ ਮਤਲਬ ਕਿ ਇਹ ਰਿਜ਼ਲਟ ਦੇ ਦਿੰਦਾ, ਤਾਂ ਵੀ ਆਪਾਂ ਮੰਨ ਲੈਂਦੇ ਵੀ ਹਾਂ ਬਾਕੀ ਇਹ ਕੰਮ ਕਰੂਗਾ, ਪਰ ਇਹਨੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਹੈਗਾ ਗਾ। ਇਹ ਇੱਕ ਫੇਕ ਹੀ ਨੁਕਤਾ ਹੈਗਾ। ਤੇ ਜੇ ਕਿਸੇ ਨੇ ਬਣਾ ਲਿਆ ਤਾਂ ਕੋਈ ਗੱਲ ਨਹੀਂ, ਪਰ ਜੇ ਕਿਸੇ ਨੇ ਨਹੀਂ ਬਣਾਇਆ, ਬਣਾਉਣ ਦੀ ਸੋਚ ਰਿਹਾ, ਤਾਂ ਤੁਸੀਂ ਆਪਣਾ ਜਿਹੜਾ ਸਮਾਨ ਤੇ ਤੇਲ ਨਾ ਖਰਾਬ ਕਰਿਓ, ਕਿਉਂਕਿ ਇਹਦੇ ਨਾਲ ਕੋਈ ਵਾਲ ਕਾਲੇ ਨਹੀਂ ਹੁੰਦੇ ਹੈਗੇ ਗੇ। ਤੇ ਮੈਂ ਵੀ ਦੇਖ ਕੇ ਇਹਨੂੰ ਕਿਸੇ ਫੇਮਸ ਬੰਦਿਆਂ ਦੀ ਵੀਡੀਓ ਤਾਂ ਇਹ ਨੁਕਤਾ ਤਿਆਰ ਕੀਤਾ ਸੀਗਾ। ਤੇ ਘਰੇ ਕਹਿਣ ਲੱਗੇ ਵੀ ਆਪਾਂ ਵੀ ਟਰਾਈ ਕਰੋ, ਵੀ ਆਪਣੇ ਵੀ ਵਾਲ ਕਾਲੇ ਹੋ ਜਾਣਗੇ, ਪਰ ਨਹੀਂ, ਇਹ ਫੇਕ ਹੀ ਹੈ, ਇਹਦੇ ਨਾਲ ਕੋਈ ਵਾਲ ਨਹੀਂ ਕਾਲੇ ਹੋਏ ਹੈਗੇ। ਪ੍ਰੋਪਰ ਤਰੀਕੇ ਨਾਲ ਮੈਂ ਤਿਆਰ ਕੀਤਾ ਸੀ, ਲੋਹੇ ਦੇ ਬਰਤਨਾਂ ਦੇ ਵਿੱਚ 10-12 ਘੰਟੇ ਰੱਖਿਆ ਇਹਨੂੰ ਤੇ ਇਹਦਾ ਕੋਈ ਰਿਜ਼ਲਟ ਨਹੀਂ ਹੈਗਾ ਗਾ। ਤੇ ਤਾਂ ਕਰਕੇ ਤੁਸੀਂ ਜੇ ਨਹੀਂ ਬਣਾਇਆ ਤਾਂ ਸਮਾਨ ਨਾ ਖਰਾਬ ਕਰਿਓ, ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈਗੀ। ਤੇ ਜੇ ਵੀਡੀਓ ਵਧੀਆ ਲੱਗੀ ਤੇ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਜਲਦੀ ਆਪਾਂ ਕੋਈ ਨਵੀਂ ਰੈਸਪੀ ਲੈ ਕੇ ਮਿਲਦੇ ਹਾਂ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।